ਕੈਨੇਡਾ ਨੇ America ਦੇ ਨਾਲ ਵਪਾਰਕ ਤਣਾਅ ਘਟਾਏ ਨੇ, ਇਸ ਦੇ ਲਈ ਕਈ ਜਵਾਬੀ Tariff ਵੀ ਹਟਾ ਦਿੱਤੇ ਨੇ। ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਤੇ Tariff ਬਣੇ ਰਹਿਣਗੇ। ਇਹ ਕਦਮ ਮਾਰਕ ਕਾਰਨੀ ਅਤੇ ਡੋਨਾਲਡ ਟਰੰਪ ਦੇ ਵਿਚਕਾਰ ਹੋਈ ਗੱਲਬਾਤ ਤੋਂ ਬਾਅਦ ਚੁੱਕਿਆ ਗਿਆ। ਉਹਨਾਂ ਨੇ ਵਪਾਰ ਉੱਤੇ ਚਰਚਾ ਕੀਤੀ ਹੈ ਅਤੇ America ਨੇ ਕੈਨੇਡਾ ਦੀ ਕਾਰਵਾਈ ਨੂੰ ਬਕਾਇਆ ਮੰਨਿਆ। ਦੋਵੇਂ ਦੇਸ਼ ਵਪਾਰਕ ਗੱਲਬਾਤ ਜਾਰੀ ਰੱਖਣਗੇ। ਕੈਨੇਡਾ America ਵਪਾਰਕ ਸੰਬੰਧਾਂ ਦੇ ਵਿੱਚ ਆਪਣਾ ਰਣਨੀਤਿਕ ਖੇਤਰਾਂ ਤੇ ਧਿਆਨ ਵੀ ਕੇਂਦਰਿਤ ਕਰਦਾ ਹੈ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਕੈਨੇਡਾ ਨੇ ਸ਼ੁੱਕਰਵਾਰ ਨੂੰ America ਦੇ ਨਾਲ ਵਪਾਰਕ ਤਣਾਅ ਨੂੰ ਘੱਟ ਕਰਨ ਦੇ ਲਈ ਇੱਕ ਵੱਡਾ ਕਦਮ ਚੁੱਕਿਆ, ਜਿਹਦੇ ਵਿੱਚ ਇਸ ਸਾਲ ਦੇ ਸ਼ੁਰੂ ਵਿੱਚ ਲਗਾਏ ਗਏ ਕਈ ਜਵਾਬੀ Tariff ਹਟਾ ਦਿੱਤੇ ਗਏ ਨੇ। ਇੱਕ ਸਤੰਬਰ ਤੋਂ ਅਮਰੀਕੀ ਉਤਪਾਦਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੁਣ ਕੈਨੇਡਾ ਦੇ ਪੱਚੀ ਪ੍ਰਤੀਸ਼ਤ ਜਵਾਬੀ Tariff ਦਾ ਸਾਹਮਣਾ ਨਹੀਂ ਕਰੇਗੀ। ਹਾਲਾਂਕਿ ਸੀ ਐਨ ਬੀ ਸੀ ਦੀ ਇੱਕ ਰਿਪੋਰਟ ਦੇ ਅਨੁਸਾਰ ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਉੱਤੇ Tariff ਫਿਲਹਾਲ ਬਣੇ ਰਹਿਣਗੇ। ਰਿਪੋਰਟ ਦੇ ਅਨੁਸਾਰ ਉੱਤਰੀ ਅਮਰੀਕੀ ਵਪਾਰ ਸਮਝੌਤੇ ਦੇ ਅਨੁਸਾਰ ਆਉਣ ਵਾਲੇ ਅਮਰੀਕੀ ਉਤਪਾਦਾਂ ਦੀ ਇੱਕ ਵੱਡੀ ਸੂਚੀ ਉੱਤੇ Tariff ਕੈਨੇਡਾ ਵੱਲੋਂ America ਵੱਲੋਂ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਪ੍ਰਤੀਸ਼ਤ ਡਿਊਟੀ ਲਗਾਉਣ ਦੇ ਜਵਾਬ ਦੇ ਵਿੱਚ ਲਗਾਇਆ ਗਿਆ ਸੀ, ਜਿਸ ਨਾਲ ਦੋਵਾਂ ਗੁਆਂਢੀਆਂ ਦੇ ਵਿਚਕਾਰ ਵਪਾਰਕ ਰੁਕਾਵਟਾਂ ਪੈਦਾ ਹੋ ਗਈਆਂ ਸੀ। ਕੈਨੇਡਾ ਹੁਣ America ਦੇ ਵਪਾਰਕ ਸੰਬੰਧਾਂ ਵਿੱਚ ਰਣਨੀਤਿਕ ਖੇਤਰਾਂ ਤੇ ਧਿਆਨ ਕੇਂਦਰਿਤ ਕਰਦਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਬੋਲਦਿਆਂ ਸਾਂਝਾ ਕੀਤਾ ਕਿ ਉਹਨਾਂ ਦਾ ਮੰਨਣਾ ਹੈ ਕਿ ਕੈਨੇਡਾ ਕੋਲ America ਦੇ ਨਾਲ ਕੰਮ ਕਰਨ ਵਾਲੇ ਸਾਰੇ ਦੇਸ਼ਾਂ ਵਿੱਚੋਂ ਸਭ ਤੋਂ ਵਧੀਆ ਵਪਾਰਕ ਸੌਦਾ ਹੈ, ਜਿਵੇਂ ਕਿ ਸੀ ਐਨ ਬੀ ਸੀ ਦੁਆਰਾ ਰਿਪੋਰਟ ਕੀਤੀ ਗਈ ਹੈ। ਪ੍ਰਧਾਨ ਮੰਤਰੀ ਨੇ ਕਿਹਾ, ਜਿਵੇਂ ਕਿ ਅਸੀਂ ਸੰਯੁਕਤ ਰਾਜ America ਦੇ ਨਾਲ ਡੂੰਘਾਈ ਦੇ ਨਾਲ ਕੰਮ ਕਰਦੇ ਹਾਂ, ਸਾਡਾ ਧਿਆਨ ਸਿੱਧੇ ਤੌਰ ਤੇ ਰਣਨੀਤਿਕ ਖੇਤਰਾਂ ਤੇ ਹੈ, ਜਿਵੇਂ ਕਿ ਰਿਪੋਰਟ ਵਿੱਚ ਹਵਾਲਾ ਦਿੱਤਾ ਗਿਆ ਹੈ। ਇੱਕ ਵਾਰ ਫਿਰ ਦੱਸ ਦਈਏ, ਕੈਨੇਡਾ ਨੇ America ਦੇ ਨਾਲ ਵਪਾਰਕ ਤਣਾਅ ਘਟਾਏ ਨੇ, ਇਸ ਦੇ ਲਈ ਕਈ ਜਵਾਬੀ Tariff ਵੀ ਹਟਾ ਦਿੱਤੇ ਨੇ। ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਤੇ Tariff ਬਣੇ ਰਹਿਣਗੇ। ਇਹ ਕਦਮ ਮਾਰਕ ਕਾਰਨੀ ਅਤੇ ਡੋਨਾਲਡ ਟਰੰਪ ਦੇ ਵਿਚਕਾਰ ਹੋਈ ਗੱਲਬਾਤ ਤੋਂ ਬਾਅਦ ਚੁੱਕਿਆ ਗਿਆ। ਉਹਨਾਂ ਨੇ ਵਪਾਰ ਉੱਤੇ ਚਰਚਾ ਕੀਤੀ ਹੈ ਅਤੇ America ਨੇ ਕੈਨੇਡਾ ਦੀ ਕਾਰਵਾਈ ਨੂੰ ਬਕਾਇਆ ਮੰਨਿਆ। ਦੋਵੇਂ ਦੇਸ਼ ਵਪਾਰਕ ਗੱਲਬਾਤ ਜਾਰੀ ਰੱਖਣਗੇ। ਕੈਨੇਡਾ America ਵਪਾਰਕ ਸੰਬੰਧਾਂ ਦੇ ਵਿੱਚ ਆਪਣਾ ਰਣਨੀਤਿਕ ਖੇਤਰਾਂ ਤੇ ਧਿਆਨ ਵੀ ਕੇਂਦਰਿਤ ਕਰਦਾ ਹੈ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਕੈਨੇਡਾ ਨੇ ਸ਼ੁੱਕਰਵਾਰ ਨੂੰ America ਦੇ ਨਾਲ ਵਪਾਰਕ ਤਣਾਅ ਨੂੰ ਘੱਟ ਕਰਨ ਦੇ ਲਈ ਇੱਕ ਵੱਡਾ ਕਦਮ ਚੁੱਕਿਆ, ਜਿਹਦੇ ਵਿੱਚ ਇਸ ਸਾਲ ਦੇ ਸ਼ੁਰੂ ਵਿੱਚ ਲਗਾਏ ਗਏ ਕਈ ਜਵਾਬੀ Tariff ਹਟਾ ਦਿੱਤੇ ਗਏ ਨੇ। ਇੱਕ ਸਤੰਬਰ ਤੋਂ ਅਮਰੀਕੀ ਉਤਪਾਦਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੁਣ ਕੈਨੇਡਾ ਦੇ ਪੱਚੀ ਪ੍ਰਤੀਸ਼ਤ ਜਵਾਬੀ Tariff ਦਾ ਸਾਹਮਣਾ ਨਹੀਂ ਕਰੇਗੀ। ਹਾਲਾਂਕਿ ਸੀ ਐਨ ਬੀ ਸੀ ਦੀ ਇੱਕ ਰਿਪੋਰਟ ਦੇ ਅਨੁਸਾਰ ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਉੱਤੇ Tariff ਫਿਲਹਾਲ ਬਣੇ ਰਹਿਣਗੇ। ਰਿਪੋਰਟ ਦੇ ਅਨੁਸਾਰ ਉੱਤਰੀ ਅਮਰੀਕੀ ਵਪਾਰ ਸਮਝੌਤੇ ਦੇ ਅਨੁਸਾਰ ਆਉਣ ਵਾਲੇ ਅਮਰੀਕੀ ਉਤਪਾਦਾਂ ਦੀ ਇੱਕ ਵੱਡੀ ਸੂਚੀ ਉੱਤੇ Tariff ਕੈਨੇਡਾ ਵੱਲੋਂ America ਵੱਲੋਂ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਪ੍ਰਤੀਸ਼ਤ ਡਿਊਟੀ ਲਗਾਉਣ ਦੇ ਜਵਾਬ ਦੇ ਵਿੱਚ ਲਗਾਇਆ ਗਿਆ ਸੀ।
ਜਿਸ ਨਾਲ ਦੋਵਾਂ ਗੁਆਂਢੀਆਂ ਦੇ ਵਿਚਕਾਰ ਵਪਾਰਕ ਰੁਕਾਵਟਾਂ ਪੈਦਾ ਹੋ ਗਈਆਂ ਸੀ। ਕੈਨੇਡਾ ਹੁਣ ਅਮਰੀਕਾ ਦੇ ਵਪਾਰਕ ਸੰਬੰਧਾਂ ਵਿੱਚ ਰਣਨੀਤਿਕ ਖੇਤਰਾਂ ਤੇ ਧਿਆਨ ਕੇਂਦਰਿਤ ਕਰਦਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਬੋਲਦਿਆਂ ਸਾਂਝਾ ਕੀਤਾ ਕਿ ਉਹਨਾਂ ਦਾ ਮੰਨਣਾ ਹੈ ਕਿ ਕੈਨੇਡਾ ਕੋਲ ਅਮਰੀਕਾ ਦੇ ਨਾਲ ਕੰਮ ਕਰਨ ਵਾਲੇ ਸਾਰੇ ਦੇਸ਼ਾਂ ਵਿੱਚੋਂ ਸਭ ਤੋਂ ਵਧੀਆ ਵਪਾਰਕ ਸੌਦਾ ਹੈ, ਜਿਵੇਂ ਕਿ ਸੀ ਐਨ ਬੀ ਸੀ ਦੁਆਰਾ ਰਿਪੋਰਟ ਕੀਤੀ ਗਈ ਹੈ। ਪ੍ਰਧਾਨ ਮੰਤਰੀ ਨੇ ਕਿਹਾ, ਜਿਵੇਂ ਕਿ ਅਸੀਂ ਸੰਯੁਕਤ ਰਾਜ ਅਮਰੀਕਾ ਦੇ ਨਾਲ ਡੂੰਘਾਈ ਦੇ ਨਾਲ ਕੰਮ ਕਰਦੇ ਹਾਂ, ਸਾਡਾ ਧਿਆਨ ਸਿੱਧੇ ਤੌਰ ਤੇ ਰਣਨੀਤਿਕ ਖੇਤਰਾਂ ਤੇ ਹੈ, ਜਿਵੇਂ ਕਿ ਰਿਪੋਰਟ ਵਿੱਚ ਹਵਾਲਾ ਦਿੱਤਾ ਗਿਆ ਹੈ। ਇੱਕ ਵਾਰ ਫਿਰ ਦੱਸ ਦਈਏ, ਕੈਨੇਡਾ ਨੇ ਅਮਰੀਕਾ ਦੇ ਨਾਲ ਵਪਾਰਕ ਤਣਾਅ ਘਟਾਏ ਨੇ, ਇਸ ਦੇ ਲਈ ਕਈ ਜਵਾਬੀ Tariff ਵੀ ਹਟਾ ਦਿੱਤੇ ਨੇ। ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਤੇ Tariff ਬਣੇ ਰਹਿਣਗੇ। ਇਹ ਕਦਮ ਮਾਰਕ ਕਾਰਨੀ ਅਤੇ ਡੋਨਾਲਡ ਟਰੰਪ ਦੇ ਵਿਚਕਾਰ ਹੋਈ ਗੱਲਬਾਤ ਤੋਂ ਬਾਅਦ ਚੁੱਕਿਆ ਗਿਆ। ਉਹਨਾਂ ਨੇ ਵਪਾਰ ਉੱਤੇ ਚਰਚਾ ਕੀਤੀ ਹੈ ਅਤੇ ਅਮਰੀਕਾ ਨੇ ਕੈਨੇਡਾ ਦੀ ਕਾਰਵਾਈ ਨੂੰ ਬਕਾਇਆ ਮੰਨਿਆ। ਦੋਵੇਂ ਦੇਸ਼ ਵਪਾਰਕ ਗੱਲਬਾਤ ਜਾਰੀ ਰੱਖਣਗੇ। ਕੈਨੇਡਾ ਅਮਰੀਕਾ ਵਪਾਰਕ ਸੰਬੰਧਾਂ ਦੇ ਵਿੱਚ ਆਪਣਾ ਰਣਨੀਤਿਕ ਖੇਤਰਾਂ ਤੇ ਧਿਆਨ ਵੀ ਕੇਂਦਰਿਤ ਕਰਦਾ ਹੈ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਕੈਨੇਡਾ ਨੇ ਸ਼ੁੱਕਰਵਾਰ ਨੂੰ ਅਮਰੀਕਾ ਦੇ ਨਾਲ ਵਪਾਰਕ ਤਣਾਅ ਨੂੰ ਘੱਟ ਕਰਨ ਦੇ ਲਈ ਇੱਕ ਵੱਡਾ ਕਦਮ ਚੁੱਕਿਆ, ਜਿਹਦੇ ਵਿੱਚ ਇਸ ਸਾਲ ਦੇ ਸ਼ੁਰੂ ਵਿੱਚ ਲਗਾਏ ਗਏ ਕਈ ਜਵਾਬੀ Tariff ਹਟਾ ਦਿੱਤੇ ਗਏ ਨੇ। ਇੱਕ ਸਤੰਬਰ ਤੋਂ ਅਮਰੀਕੀ ਉਤਪਾਦਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੁਣ ਕੈਨੇਡਾ ਦੇ ਪੱਚੀ ਪ੍ਰਤੀਸ਼ਤ ਜਵਾਬੀ Tariff ਦਾ ਸਾਹਮਣਾ ਨਹੀਂ ਕਰੇਗੀ। ਹਾਲਾਂਕਿ ਸੀ ਐਨ ਬੀ ਸੀ ਦੀ ਇੱਕ ਰਿਪੋਰਟ ਦੇ ਅਨੁਸਾਰ ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਉੱਤੇ Tariff ਫਿਲਹਾਲ ਬਣੇ ਰਹਿਣਗੇ। ਰਿਪੋਰਟ ਦੇ ਅਨੁਸਾਰ ਉੱਤਰੀ ਅਮਰੀਕੀ ਵਪਾਰ ਸਮਝੌਤੇ ਦੇ ਅਨੁਸਾਰ ਆਉਣ ਵਾਲੇ ਅਮਰੀਕੀ ਉਤਪਾਦਾਂ ਦੀ ਇੱਕ ਵੱਡੀ ਸੂਚੀ ਉੱਤੇ Tariff ਕੈਨੇਡਾ ਵੱਲੋਂ ਅਮਰੀਕਾ ਵੱਲੋਂ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਪ੍ਰਤੀਸ਼ਤ ਡਿਊਟੀ ਲਗਾਉਣ ਦੇ ਜਵਾਬ ਦੇ ਵਿੱਚ ਲਗਾਇਆ ਗਿਆ ਸੀ, ਜਿਸ ਨਾਲ ਦੋਵਾਂ ਗੁਆਂਢੀਆਂ ਦੇ ਵਿਚਕਾਰ ਵਪਾਰਕ ਰੁਕਾਵਟਾਂ ਪੈਦਾ ਹੋ ਗਈਆਂ ਸੀ। ਕੈਨੇਡਾ ਹੁਣ ਅਮਰੀਕਾ ਦੇ ਵਪਾਰਕ ਸੰਬੰਧਾਂ ਵਿੱਚ ਰਣਨੀਤਿਕ ਖੇਤਰਾਂ ਤੇ ਧਿਆਨ ਕੇਂਦਰਿਤ ਕਰਦਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਬੋਲਦਿਆਂ ਸਾਂਝਾ ਕੀਤਾ ਕਿ ਉਹਨਾਂ ਦਾ ਮੰਨਣਾ ਹੈ ਕਿ ਕੈਨੇਡਾ ਕੋਲ ਅਮਰੀਕਾ ਦੇ ਨਾਲ ਕੰਮ ਕਰਨ ਵਾਲੇ ਸਾਰੇ ਦੇਸ਼ਾਂ ਵਿੱਚੋਂ ਸਭ ਤੋਂ ਵਧੀਆ ਵਪਾਰਕ ਸੌਦਾ ਹੈ, ਜਿਵੇਂ ਕਿ ਸੀ ਐਨ ਬੀ ਸੀ ਦੁਆਰਾ ਰਿਪੋਰਟ ਕੀਤੀ ਗਈ ਹੈ। ਪ੍ਰਧਾਨ ਮੰਤਰੀ ਨੇ ਕਿਹਾ, ਜਿਵੇਂ ਕਿ ਅਸੀਂ ਸੰਯੁਕਤ ਰਾਜ ਅਮਰੀਕਾ ਦੇ ਨਾਲ ਡੂੰਘਾਈ ਦੇ ਨਾਲ ਕੰਮ ਕਰਦੇ ਹਾਂ, ਸਾਡਾ ਧਿਆਨ ਸਿੱਧੇ ਤੌਰ ਤੇ ਰਣਨੀਤਿਕ ਖੇਤਰਾਂ ਤੇ ਹੈ, ਜਿਵੇਂ ਕਿ ਰਿਪੋਰਟ ਵਿੱਚ ਹਵਾਲਾ ਦਿੱਤਾ ਗਿਆ ਹੈ। ਇੱਕ ਵਾਰ ਫਿਰ ਦੱਸ ਦਈਏ, ਕੈਨੇਡਾ ਨੇ ਅਮਰੀਕਾ ਦੇ ਨਾਲ ਵਪਾਰਕ ਤਣਾਅ ਘਟਾਏ ਨੇ, ਇਸ ਦੇ ਲਈ ਕਈ ਜਵਾਬੀ Tariff ਵੀ ਹਟਾ ਦਿੱਤੇ ਨੇ। ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਤੇ Tariff ਬਣੇ ਰਹਿਣਗੇ। ਇਹ ਕਦਮ ਮਾਰਕ ਕਾਰਨੀ ਅਤੇ ਡੋਨਾਲਡ ਟਰੰਪ ਦੇ ਵਿਚਕਾਰ ਹੋਈ ਗੱਲਬਾਤ ਤੋਂ ਬਾਅਦ ਚੁੱਕਿਆ ਗਿਆ। ਉਹਨਾਂ ਨੇ ਵਪਾਰ ਉੱਤੇ ਚਰਚਾ ਕੀਤੀ ਹੈ ਅਤੇ ਅਮਰੀਕਾ ਨੇ ਕੈਨੇਡਾ ਦੀ ਕਾਰਵਾਈ ਨੂੰ ਬਕਾਇਆ ਮੰਨਿਆ। ਦੋਵੇਂ ਦੇਸ਼ ਵਪਾਰਕ ਗੱਲਬਾਤ ਜਾਰੀ ਰੱਖਣਗੇ। ਕੈਨੇਡਾ ਅਮਰੀਕਾ ਵਪਾਰਕ ਸੰਬੰਧਾਂ ਦੇ ਵਿੱਚ ਆਪਣਾ ਰਣਨੀਤਿਕ ਖੇਤਰਾਂ ਤੇ ਧਿਆਨ ਵੀ ਕੇਂਦਰਿਤ ਕਰਦਾ ਹੈ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਕੈਨੇਡਾ ਨੇ ਸ਼ੁੱਕਰਵਾਰ ਨੂੰ ਅਮਰੀਕਾ ਦੇ ਨਾਲ ਵਪਾਰਕ ਤਣਾਅ ਨੂੰ ਘੱਟ ਕਰਨ ਦੇ ਲਈ ਇੱਕ ਵੱਡਾ ਕਦਮ ਚੁੱਕਿਆ, ਜਿਹਦੇ ਵਿੱਚ ਇਸ ਸਾਲ ਦੇ ਸ਼ੁਰੂ ਵਿੱਚ ਲਗਾਏ ਗਏ ਕਈ ਜਵਾਬੀ Tariff ਹਟਾ ਦਿੱਤੇ ਗਏ ਨੇ। ਇੱਕ ਸਤੰਬਰ ਤੋਂ ਅਮਰੀਕੀ ਉਤਪਾਦਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੁਣ ਕੈਨੇਡਾ ਦੇ ਪੱਚੀ ਪ੍ਰਤੀਸ਼ਤ ਜਵਾਬੀ Tariff ਦਾ ਸਾਹਮਣਾ ਨਹੀਂ ਕਰੇਗੀ।
ਹਾਲਾਂਕਿ ਸੀ ਐਨ ਬੀ ਸੀ ਦੀ ਇੱਕ ਰਿਪੋਰਟ ਦੇ ਅਨੁਸਾਰ ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਉੱਤੇ Tariff ਫਿਲਹਾਲ ਬਣੇ ਰਹਿਣਗੇ। ਰਿਪੋਰਟ ਦੇ ਅਨੁਸਾਰ ਉੱਤਰੀ ਅਮਰੀਕੀ ਵਪਾਰ ਸਮਝੌਤੇ ਦੇ ਅਨੁਸਾਰ ਆਉਣ ਵਾਲੇ ਅਮਰੀਕੀ ਉਤਪਾਦਾਂ ਦੀ ਇੱਕ ਵੱਡੀ ਸੂਚੀ ਉੱਤੇ Tariff ਕੈਨੇਡਾ ਵੱਲੋਂ America ਵੱਲੋਂ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਪ੍ਰਤੀਸ਼ਤ ਡਿਊਟੀ ਲਗਾਉਣ ਦੇ ਜਵਾਬ ਦੇ ਵਿੱਚ ਲਗਾਇਆ ਗਿਆ ਸੀ, ਜਿਸ ਨਾਲ ਦੋਵਾਂ ਗੁਆਂਢੀਆਂ ਦੇ ਵਿਚਕਾਰ ਵਪਾਰਕ ਰੁਕਾਵਟਾਂ ਪੈਦਾ ਹੋ ਗਈਆਂ ਸੀ। ਕੈਨੇਡਾ ਹੁਣ America ਦੇ ਵਪਾਰਕ ਸੰਬੰਧਾਂ ਵਿੱਚ ਰਣਨੀਤਿਕ ਖੇਤਰਾਂ ਤੇ ਧਿਆਨ ਕੇਂਦਰਿਤ ਕਰਦਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਬੋਲਦਿਆਂ ਸਾਂਝਾ ਕੀਤਾ ਕਿ ਉਹਨਾਂ ਦਾ ਮੰਨਣਾ ਹੈ ਕਿ ਕੈਨੇਡਾ ਕੋਲ America ਦੇ ਨਾਲ ਕੰਮ ਕਰਨ ਵਾਲੇ ਸਾਰੇ ਦੇਸ਼ਾਂ ਵਿੱਚੋਂ ਸਭ ਤੋਂ ਵਧੀਆ ਵਪਾਰਕ ਸੌਦਾ ਹੈ, ਜਿਵੇਂ ਕਿ ਸੀ ਐਨ ਬੀ ਸੀ ਦੁਆਰਾ ਰਿਪੋਰਟ ਕੀਤੀ ਗਈ ਹੈ। ਪ੍ਰਧਾਨ ਮੰਤਰੀ ਨੇ ਕਿਹਾ, ਜਿਵੇਂ ਕਿ ਅਸੀਂ ਸੰਯੁਕਤ ਰਾਜ America ਦੇ ਨਾਲ ਡੂੰਘਾਈ ਦੇ ਨਾਲ ਕੰਮ ਕਰਦੇ ਹਾਂ, ਸਾਡਾ ਧਿਆਨ ਸਿੱਧੇ ਤੌਰ ਤੇ ਰਣਨੀਤਿਕ ਖੇਤਰਾਂ ਤੇ ਹੈ, ਜਿਵੇਂ ਕਿ ਰਿਪੋਰਟ ਵਿੱਚ ਹਵਾਲਾ ਦਿੱਤਾ ਗਿਆ ਹੈ। ਇੱਕ ਵਾਰ ਫਿਰ ਦੱਸ ਦਈਏ, ਕੈਨੇਡਾ ਨੇ America ਦੇ ਨਾਲ ਵਪਾਰਕ ਤਣਾਅ ਘਟਾਏ ਨੇ, ਇਸ ਦੇ ਲਈ ਕਈ ਜਵਾਬੀ Tariff ਵੀ ਹਟਾ ਦਿੱਤੇ ਨੇ। ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਤੇ Tariff ਬਣੇ ਰਹਿਣਗੇ। ਇਹ ਕਦਮ ਮਾਰਕ ਕਾਰਨੀ ਅਤੇ ਡੋਨਾਲਡ ਟਰੰਪ ਦੇ ਵਿਚਕਾਰ ਹੋਈ ਗੱਲਬਾਤ ਤੋਂ ਬਾਅਦ ਚੁੱਕਿਆ ਗਿਆ। ਉਹਨਾਂ ਨੇ ਵਪਾਰ ਉੱਤੇ ਚਰਚਾ ਕੀਤੀ ਹੈ ਅਤੇ America ਨੇ ਕੈਨੇਡਾ ਦੀ ਕਾਰਵਾਈ ਨੂੰ ਬਕਾਇਆ ਮੰਨਿਆ। ਦੋਵੇਂ ਦੇਸ਼ ਵਪਾਰਕ ਗੱਲਬਾਤ ਜਾਰੀ ਰੱਖਣਗੇ। ਕੈਨੇਡਾ America ਵਪਾਰਕ ਸੰਬੰਧਾਂ ਦੇ ਵਿੱਚ ਆਪਣਾ ਰਣਨੀਤਿਕ ਖੇਤਰਾਂ ਤੇ ਧਿਆਨ ਵੀ ਕੇਂਦਰਿਤ ਕਰਦਾ ਹੈ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਕੈਨੇਡਾ ਨੇ ਸ਼ੁੱਕਰਵਾਰ ਨੂੰ America ਦੇ ਨਾਲ ਵਪਾਰਕ ਤਣਾਅ ਨੂੰ ਘੱਟ ਕਰਨ ਦੇ ਲਈ ਇੱਕ ਵੱਡਾ ਕਦਮ ਚੁੱਕਿਆ, ਜਿਹਦੇ ਵਿੱਚ ਇਸ ਸਾਲ ਦੇ ਸ਼ੁਰੂ ਵਿੱਚ ਲਗਾਏ ਗਏ ਕਈ ਜਵਾਬੀ Tariff ਹਟਾ ਦਿੱਤੇ ਗਏ ਨੇ। ਇੱਕ ਸਤੰਬਰ ਤੋਂ ਅਮਰੀਕੀ ਉਤਪਾਦਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੁਣ ਕੈਨੇਡਾ ਦੇ ਪੱਚੀ ਪ੍ਰਤੀਸ਼ਤ ਜਵਾਬੀ Tariff ਦਾ ਸਾਹਮਣਾ ਨਹੀਂ ਕਰੇਗੀ। ਹਾਲਾਂਕਿ ਸੀ ਐਨ ਬੀ ਸੀ ਦੀ ਇੱਕ ਰਿਪੋਰਟ ਦੇ ਅਨੁਸਾਰ ਅਮਰੀਕੀ ਆਟੋ, ਸਟੀਲ ਅਤੇ ਐਲੂਮੀਨੀਅਮ ਉੱਤੇ Tariff ਫਿਲਹਾਲ ਬਣੇ ਰਹਿਣਗੇ। ਰਿਪੋਰਟ ਦੇ ਅਨੁਸਾਰ ਉੱਤਰੀ ਅਮਰੀਕੀ ਵਪਾਰ ਸਮਝੌਤੇ ਦੇ ਅਨੁਸਾਰ ਆਉਣ ਵਾਲੇ ਅਮਰੀਕੀ ਉਤਪਾਦਾਂ ਦੀ ਇੱਕ ਵੱਡੀ ਸੂਚੀ ਉੱਤੇ Tariff ਕੈਨੇਡਾ ਵੱਲੋਂ America ਵੱਲੋਂ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਪ੍ਰਤੀਸ਼ਤ ਡਿਊਟੀ ਲਗਾਉਣ ਦੇ ਜਵਾਬ ਦੇ ਵਿੱਚ ਲਗਾਇਆ ਗਿਆ ਸੀ, ਜਿਸ ਨਾਲ ਦੋਵਾਂ ਗੁਆਂਢੀਆਂ ਦੇ ਵਿਚਕਾਰ ਵਪਾਰਕ ਰੁਕਾਵਟਾਂ ਪੈਦਾ ਹੋ ਗਈਆਂ ਸੀ। ਕੈਨੇਡਾ ਹੁਣ America ਦੇ ਵਪਾਰਕ ਸੰਬੰਧਾਂ ਵਿੱਚ ਰਣਨੀਤਿਕ ਖੇਤਰਾਂ ਤੇ ਧਿਆਨ ਕੇਂਦਰਿਤ ਕਰਦਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਬੋਲਦਿਆਂ ਸਾਂਝਾ ਕੀਤਾ ਕਿ ਉਹਨਾਂ ਦਾ ਮੰਨਣਾ ਹੈ ਕਿ ਕੈਨੇਡਾ ਕੋਲ America ਦੇ ਨਾਲ ਕੰਮ ਕਰਨ ਵਾਲੇ ਸਾਰੇ ਦੇਸ਼ਾਂ ਵਿੱਚੋਂ ਸਭ ਤੋਂ ਵਧੀਆ ਵਪਾਰਕ ਸੌਦਾ ਹੈ, ਜਿਵੇਂ ਕਿ ਸੀ ਐਨ ਬੀ ਸੀ ਦੁਆਰਾ ਰਿਪੋਰਟ ਕੀਤੀ ਗਈ ਹੈ। ਪ੍ਰਧਾਨ ਮੰਤਰੀ ਨੇ ਕਿਹਾ, ਜਿਵੇਂ ਕਿ ਅਸੀਂ ਸੰਯੁਕਤ ਰਾਜ America ਦੇ ਨਾਲ ਡੂੰਘਾਈ ਦੇ ਨਾਲ ਕੰਮ ਕਰਦੇ ਹਾਂ, ਸਾਡਾ ਧਿਆਨ ਸਿੱਧੇ ਤੌਰ ਤੇ ਰਣਨੀਤਿਕ ਖੇਤਰਾਂ ਤੇ ਹੈ, ਜਿਵੇਂ ਕਿ ਰਿਪੋਰਟ ਵਿੱਚ ਹਵਾਲਾ ਦਿੱਤਾ ਗਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।